ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ।
ਹੋਰ
ਠੀਕ ਹੈ ਜੀ?
ਵਧੀਆ ਵਧੀਆ।
ਬੈਠੋ ਜੀ, ਬੈਠੋ ਜੀ।
ਸਤਿ ਸ੍ਰੀ ਅਕਾਲ ਭਾਈ ਸਾਰਿਆਂ ਨੂੰ।
ਬੈਠੋ ਜੀ, ਬੈਠੋ ਮੰਤਰੀ ਸਾਹਿਬ।
ਜਿਵੇਂ ਕਿ ਤੁਹਾਨੂੰ ਪਤਾ ਹੀ ਹੈ ਬਾਜੇ ਵਾਲੇ ਪਿੰਡ ਵਾਸੀਓ, ਆ ਸਰਦਾਰ ਭੱਠਲ ਸਿੰਘ ਸੋਢੀ ਲੋਕ ਸਭਾ ਸੀਟ ਤੋਂ ਖੜੇ ਹੋਏ ਨੇ। ਖੜੇ ਕੀ, ਮੈਨੂੰ ਲੱਗਦਾ ਹੈ ਵੀ ਆਉਣ ਵਾਲੇ ਦਸ ਪੰਦਰਾਂ ਦਿਨਾਂ 'ਚ ਜਦੋਂ ਐਲਾਨੇ ਜਾਣਗੇ ਨਤੀਜੇ, ਇਹਨਾਂ ਨੇ ਮੰਤਰੀ ਬਣ ਹੀ ਜਾਣਾਗਾ। ਤੋ ਤਾਂ ਕਰਕੇ ਅਸੀਂ ਗੱਲਾਂ ਸਾਂਝੀਆਂ ਕਰਨ ਆਏ ਆ ਤੁਹਾਡੇ ਨਾਲ। ਜੇ ਤੁਹਾਡੀਆਂ ਕੋਈ ਸਮੱਸਿਆਵਾਂ ਨੇ ਪਿੰਡ ਨੂੰ ਲੈ ਕੇ ਜਾਂ ਕੁਝ ਤੁਸੀਂ ਹੋਰ ਵਿਕਾਸ ਨਾਲ ਗੱਲਾਂ ਕਰਨੀਆਂ ਨੇ, ਤਾਂ ਮੰਤਰੀ ਸਾਹਿਬ ਅੱਜ ਆਪਣੇ ਵਿੱਚ ਆਏ ਨੇ ਪਿੰਡ 'ਚ, ਇਹਨਾਂ ਨਾਲ ਕੱਲੀ ਕੱਲੀ ਗੱਲ ਦੱਸ ਦਿਓ ਤੇ ਇਹਨਾਂ ਤੋਂ ਗੱਲਾਂ ਪੁੱਛ ਲਓ। ਆਜੋ ਮੰਤਰੀ ਸਾਹਿਬ, ਦੋ ਗੱਲਾਂ ਕਹਿ ਦਿਓ ਜੀ ਪਿੰਡ ਲਈ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ, ਸਤਿ ਸ੍ਰੀ ਅਕਾਲ। ਧੰਨਵਾਦ ਸਪੈਸ਼ਲ ਬੱਬੂ ਤੇ ਜਸਵੰਤ ਦਾ।
ਭੱਠਲ ਸਿੰਘ ਜਿੰਦਾਬਾਦ, ਜਿੰਦਾਬਾਦ।
ਭੱਠਲ ਸਿੰਘ ਜਿੱਤੂਗਾ ਵੀ ਜਿੱਤੂਗਾ।
ਭੱਠਲ ਬਾਈ ਜਿੱਤੂਗਾ।
ਭੱਠਲ ਸਿੰਘ ਜਿੱਤੂ।
ਦੋ ਕੁ ਮਿੰਟ ਫੋਨ ਬੰਦ ਕਰੋ ਭਾਈ।
ਆ ਜਾਓ, ਆ ਜਾਓ, ਯਾਰ ਕੀ ਆ।
ਬੁਲਾ ਲਓ, ਬੁਲਾ ਲਓ।
ਹਾਂ।
ਲਓ ਵੀਰ ਮੇਰੇ, ਮੈਂ ਤਾਂ ਬਾਹਲੀਆਂ ਗੱਲਾਂ ਦਾ ਨਹੀਂ ਕਰਨੀਆਂ। ਦੇਖ, ਆਪਾਂ ਲੀਡਰਾਂ ਵਾਲੇ ਤਾਂ ਆਪਣੇ 'ਚ ਕੁਆਲਿਟੀ ਨਹੀਂ, ਆਪਾਂ ਤਾਂ ਇਹ ਧਰਤੀ 'ਚ ਉੱਠੇ ਹੋਏ ਆ। ਆਪਾਂ ਤੁਹਾਨੂੰ ਹੱਥ ਬੰਨ੍ਹ ਕੇ ਇਹੀ ਬੇਨਤੀ ਕਰਨੀ ਆ, ਤੁਸੀਂ ਸਹੀ ਬੰਦਾ ਪਛਾਣੋ।
ਸਹੀ ਬੰਦਾ।
ਜਿਵੇਂ ਕਿ ਮੈਂ ਭੱਠਲ ਸਿੰਘ, ਇਸ ਪਿੰਡ 'ਚ ਤੁਹਾਡੇ ਨਾਲ ਹੀ ਪਿੰਡ ਆ ਮੇਰਾ, ਕਦੋਂ ਮਰਜ਼ੀ ਕੰਨ ਫੜ ਕੇ ਘੜੀਸ ਲਓ ਮੈਨੂੰ ਤਾਂ।
ਉਹ ਮਰਜ਼ੀ।
ਇਹ ਬਾਹਰੋਂ ਆਉਂਦੇ ਆ ਦਿੱਲੀ ਦੁੱਲੀ ਤੋਂ, ਉਧਰ ਹੀ ਟੱਪ ਜਾਂਦੇ ਆ, ਫਿਰ ਪੰਜ ਸਾਲ ਫੇਰ ਤੁਹਾਨੂੰ ਮੂੰਹ ਨਹੀਂ ਦਿਖਾਉਂਦੇ। ਤੇ ਮੈਂ ਤੁਹਾਡੇ ਪਿੰਡ ਲਈ ਉਹ ਕੁਛ ਕਰ ਦੂੰਗਾ ਜਿਹੜਾ ਅੱਜ ਤੱਕ ਨਹੀਂ ਕਿਸੇ ਨੇ ਕੀਤਾ। ਮੇਰੀ ਗੱਲ ਸੁਣ ਲਓ, ਤੁਹਾਡੇ ਪਿੰਡ ਵਿੱਚ ਸਕੂਲ ਅੱਜ ਤੱਕ ਨਹੀਂ ਹੋਇਆ ਜਿਹੜਾ ਅਸੀਂ ਬਣਾਵਾਂਗੇ। ਅਸੀਂ ਉਹ ਸਕੂਲ ਬਣਾਵਾਂਗੇ ਜਿਹੜਾ ਕਿ
ਸਮਾਰਟ ਸਕੂਲ।
ਹਾਂ ਹਾਂ, ਇਹੀ ਬਣਾਵਾਂਗੇ ਇਹੀ। ਤੇ ਜਵਾਕ ਤੁਹਾਡੇ ਕਟੂਜ ਕਰਿਆ ਕਰਨਗੇ ਕਟੂਜਾਂ ਨਾਲ, ਹਾਂ ਹਾਂ ਹਾਂ, ਕੰਪਿਊਟਰ ਇਹਦਾ ਕਰਿਆ ਲਿਆ ਕਰਨਗੇ।
ਕੰਪਿਊਟਰਾਂ ਨਾਲ।
ਸਾਡੇ ਹੱਥ ਬੰਨ੍ਹ ਕੇ ਬੇਨਤੀ ਆ, ਸਾਡੀ ਆਹ ਪਾਰਟੀ ਆ, ਅਸੀਂ ਤੁਹਾਡੇ ਤੋਂ ਉੱਠੇ ਹੋਏ ਹਾਂ ਲੋਕੋ। ਅਸੀਂ ਆ ਰਾਜੇ ਮਹਾਰਾਜਿਆਂ ਦੇ ਘਰਾਂ ਚੋਂ ਨਹੀਂ ਆਏ ਵੀ ਜਿਹੜੇ ਅਸੀਂ ਭੱਜ ਜਾਂਗੇ। ਨਹੀਂ, ਭੱਠਲ ਸਿੰਘ ਦੀ ਤਾਂ ਇਹ ਸਿਫਤ ਆ, ਜਿੱਥੇ ਖੜ ਕੇ ਪੈਰ ਗੱਡ ਕੇ ਵੱਡੇ ਵੱਡੇ ਘਰਾਂ ਦੇ ਬੰਦੇ ਹਿਲਾਏ ਹੋਏ ਨੇ। ਆਪਾਂ ਇਹਨਾਂ ਸਰਦਾਰਾਂ ਤੋਂ ਡਰਨਾ ਨਹੀਂ। ਅਸੀਂ ਆਮ ਆਮ ਲੋਕ, ਆਮ ਅਸੀਂ ਸੁੱਠ ਤੋਂ ਡਰਨ ਵਾਲੇ ਨਹੀਂ। ਕਿਉਂ ਜਸਵੰਤ? ਅਸੀਂ ਤਾਂ ਚਾਰ ਨਾਲ ਰੋਟੀ ਖਾਣ ਵਾਲੇ ਲੋਕ ਆ, ਅਸੀਂ ਤਾਂ ਭੁੰਜੇ ਬੈਠ ਸਕਦੇ ਆ। ਇਹ ਬੈਠ ਸਕਦੇ ਨੇ?
ਨਹੀਂ ਬੈਠ ਸਕਦੇ।
ਚਲੋ ਤੁਸੀਂ ਹੁਣ ਦੱਸੋ ਪਿੰਡ ਵਾਲੇ, ਤੁਹਾਨੂੰ ਕੋਈ ਸਮੱਸਿਆ ਤਾਂ ਮੰਤਰੀ ਸਾਹਿਬ ਨੂੰ ਦੱਸ ਦਿਓ।
ਨਹੀਂ ਬੈਠ ਸਕਦੇ ਇਹ। ਜੇ ਬੈਠ ਜਾਣ ਤਾਂ ਮੇਰੇ ਨਾਲ ਗੱਲ ਮੇਰੇ ਮੂੰਹ ਤੇ ਕਰ ਦਿਓ। ਇਹ ਸੁੱਥੋਂ ਵੋਟਾਂ ਲੈਣਗੇ, ਭੱਜ ਜਾਣਗੇ। ਮੈਂ ਤੁਹਾਡੇ 'ਚ ਤੁਹਾਡੇ 'ਚ ਰਹੂੰਗਾ, ਕੋਈ ਥਾਣੇਦਾਰ ਕੋਈ ਪੁਲਿਸ ਵਾਲਾ ਤੁਹਾਡੇ ਨਹੀਂ ਆ ਸਕਦਾ।
ਲੰਬਰਦਾਰੀ ਦਾ ਉਹ ਮਾਰੀ ਜਾਂਦਾ। ਕੀ ਕੀ ਕਰ, ਖੜ ਜਾ ਯਾਰ।
ਗੱਲ ਕਰ ਗੱਲ ਕਰਨ ਗੱਲ ਕਰਨ।
ਗੱਲ ਕੀ ਕਰਦੇ ਹੋ? ਮੇਰੀ ਦਾਰੂ ਤਾਂ ਛਡਾਈ ਨਹੀਂ।
ਹਾਂ, ਦੱਸ ਦਾ ਫਿਰ।
ਖੜ ਜਾ ਯਾਰ, ਭੌਂਕੀ ਜਾਂਦਾ।
ਮੰਤਰੀ ਸੀ ਯਾਰ।
ਦੱਸ ਦੱਸ।
ਉਹ ਮੇਰੀ ਗੱਲ ਸੁਣੋ, ਉਦੋਂ ਮੰਤਰੀ ਨਹੀਂ ਸੀ, ਹੁਣ ਖੜੇ ਹੋਏ ਨੇ। ਹੁਣ ਅੱਗੇ ਗੱਲ ਦੇ- ਹੋਈ ਤਾਂ ਤੁਹਾਡੇ ਨਾਲ ਫੇਰ ਗੱਲ ਕਰਾਂਗੇ। ਤੁਸੀਂ ਦੱਸੋ ਸਮੱਸਿਆ ਕੀ, ਤੁਸੀਂ ਲਿਖਾਓ,
ਦੱਸੋ। ਸਮੱਸਿਆ ਮੇਰੀ ਦਾਰੂ ਫੜੀ ਗਈ ਸੀ, ਇਹਨੇ ਛੁਡਵਾਈ ਨਹੀਂ ਨਾਲ।
ਓਏ ਹਲੇ ਵੀ ਛੁਡਵਾ, ਮੈਨੂੰ ਸਾਰਾ ਪਤਾ ਜਿਨ੍ਹਾਂ ਨੇ ਤੈਨੂੰ ਭੇਜਿਆ, ਮੈਨੂੰ ਸਾਰਾ ਪਤਾ। ਬਹਿ ਜਾ, ਬਹਿ ਜਾ।
ਆਪਣਾ ਬੰਦਾ ਜੀ, ਆਪਣਾ।
ਆਪਣਾ ਹੀ ਬੰਦਾ। ਮੈਂ ਤਾਂ ਤੈਨੂੰ ਪਿਆਰ ਨਾਲ ਕਹਿਣਾ ਨਾ, ਦੂਜੀਆਂ ਪਾਰਟੀਆਂ ਦਿੱਲੀ ਭੱਜ ਜਾਣਗੇ, ਕਿਸੇ ਨੇ ਤੇਰੀ ਮਦਦ ਨਹੀਂ ਕਰਨੀ।
ਬੈਠੋ ਤੁਸੀਂ, ਕੋਈ ਨਹੀਂ।
ਬੱਚੇ ਸਿੰਘ ਨੇ ਕੰਮ ਆਉਣਾ। ਬਹਿ ਜਾ, ਬਹਿ ਜਾ, ਬਹਿ ਜਾ, ਕੋਈ ਨਾ, ਸ਼ਾਂਤੀ ਰੱਖ।
ਸਮੱਸਿਆ ਹੈਗੀ ਹੈ, ਦੱਸ ਸਕਦਾ ਹੈ।
ਹਾਂ। ਦੱਸ ਸਕਦਾ, ਬਾਅਦ ਚ ਦੱਸ ਦੀ ਕਿਹੜੇ ਭਾਸ਼ਣ ਪੂਰਾ ਕਰ ਦੇਣਗੇ।
ਪੂਰਾ ਕਰ ਲੈ ਮੰਤਰੀ।
ਪਹਿਲਾਂ ਇਹਨਾਂ ਜਿਹੜੇ ਪਿਆਰੇ ਭੁੱਖੇ ਪਏ ਬੈਠੇ ਨੇ, ਇਹਨਾਂ ਬੱਚਿਆਂ ਬਾਰੇ, ਆ ਸਿਆਣੀਆਂ ਬੁੜੀਆਂ ਮਾਈਆਂ ਭੈਣਾਂ ਜਿਹੜੇ ਬੈਠੀਆਂ ਨੇ, ਇਹਨਾਂ ਦਾ ਵੀ ਸੋਚ ਲਓ। ਇਹ ਕਿਉਂ ਆਏ ਨੇ? ਇਹ ਪੱਠੇ ਕਰਕੇ ਆਏ ਨੇ। ਇਹ ਦਿੱਲੀ ਵਾਲੇ ਮਗਰ ਨਹੀਂ ਲੱਗਿਆ ਭੈਣੋ। ਮੈਂ ਤੁਹਾਡਾ ਆਪਣਾ, ਸਭ ਦੀਆਂ ਪਿਲਸਣਾ, ਵਿਧਵਾ ਪਿਲਸਣਾ, ਜਿੰਨੀਆਂ ਵਿਧਵਾ ਨੇ ਸਾਡੇ ਪਿੰਡ ਦੀਆਂ, ਸਾਰੇ ਨੇ ਪਿਲਸਣਾ ਬਣਾਉਂਗਾ। ਐ ਨਹੀਂ ਰੋਲ ਨਹੀਂ ਦਿੰਦਾ ਕਿਸੇ ਨੂੰ ਵੀ। ਇਹ ਮੇਰਾ ਵਚਨ ਹੈ। ਮੈਂ ਤਾਂ ਤੁਹਾਡੇ ਨਾਲ ਬੈਠ ਕੇ ਚਾਰ ਨਾਲ ਰੋਟੀ ਖਾਣ ਵਾਲਾ ਬੰਦਾ, ਚਾਰ ਨਾਲ ਖਾਊਂਗਾ।
ਕੋਈ ਸਿਕਿਉਰਿਟੀ ਨਹੀਂ, ਦੇਖੋ ਆਮ ਬੰਦਾ ਗਾ, ਕੋਈ ਗਨਮੈਨ ਨਹੀਂ ਹੈਗੀ।
ਹਾਂ। ਹਜੇ ਤੁਸੀਂ ਨਾ ਉੱਠੋ, ਉੱਠ ਉੱਠ ਪੈਂਦੇ ਹੋ। ਇਹਨਾਂ ਵਿਰੋਧੀਆਂ ਦੀਆਂ ਚਾਲਾਂ ਨੂੰ ਮੈਂ ਜਾਣਦਾ ਅਸੀਂ, ਪਰ ਤੁਸੀਂ ਮੇਰੇ ਤੇ ਯਕੀਨ ਕਰੋ, ਇਹ ਬਾਜ ਵਾਲੇ ਹਲਕੇ ਨੂੰ ਜੇ ਨਾ ਮੈਂ ਸੋਹਣੇ ਦਾ ਬਣਾਦਾ ਤਾਂ ਮੈਨੂੰ ਪੱਥਰ ਕਿਹਨੇ ਕਹਿਣਾ? ਮੈਂ ਇੱਕ ਰੁਪਿਆ ਨਹੀਂ ਲੈਂਦਾ, ਮਰੂਤੀ ਤੇ ਅੱਜ ਚੱਲਦਾ, ਮਰੂਤੀ ਕਾਰ ਤੇ ਫੇਰ ਚੱਲੂਗਾ, ਐਮਪੀ ਬਣ ਜਾਊਗਾ, ਫੇਰ ਕੀ ਹੋਇਆ, ਪਰ ਜਵਾਕ ਤਾਂ ਤੁਹਾਡਾ ਹੀ ਰਹੂੰਗਾ।
ਮੇਰੀ ਗੱਲ ਸੁਣੋ, ਇੱਕ ਸਾਡੇ ਪਿੰਡ ਦੀ ਸਮੱਸਿਆ ਜੀ।
ਹਾਂ, ਦੱਸੋ ਦੱਸੋ।
ਸਿਵੇ ਦੀਆਂ ਕੰਧਾਂ ਢਾਈਆਂ ਪਈਆਂ ਜੀ, ਉਹ ਪਵਾਓ।
ਮੈਂ ਤੁਹਾਡੇ ਪਿੰਡ ਪੰਜ ਸੱਤ ਸੇਵੇ ਨਵੇਂ ਹੀ ਬਣਾ ਦੂੰਗਾ। ਤੁਸੀਂ ਕਿਉਂ ਪਰਵਾਹ ਕਰਦੇ ਹੋ? ਕੰਧਾਂ ਕੁੰਧਾਂ ਦੀ ਕੀ ਗੱਲ ਕਰਦੇ ਹੋ? ਹੋਰ ਮੰਗੋ, ਕੀ ਮੰਗਦੇ ਹੋ?
ਇੱਕ ਜੀ ਕੱਸੀ ਦਾ ਮੋਗਾ ਵੱਡਾ ਕਰਾ ਦਿਓ ਜੀ।
ਉਹ ਲਿਖ ਲਓ ਮੁੰਡਿਆ, ਮੋਗੇ ਮੂਗੇ ਚੱਕ ਦਾਂਗੇ। ਆਪਾਂ ਕੀ ਸੋਣਾ, ਆਪਾਂ ਕੀ ਘਰੋਂ ਜਾਣਾ।
ਆ ਕਿੰਦਰ ਸਿੰਘ ਆ ਜਾ, ਆ ਜਾ, ਤੂੰ ਆਪਣੀ ਸਮੱਸਿਆ ਦੱਸ।
ਚੰਗਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਹਾਂ, ਦੱਸ ਕਾਕੇ।
ਇੱਕ ਤਾਂ ਮੇਰੀ ਮੋਟਰ ਲਵਾਉਣੀ ਹੈ।
ਲਿਖੋ ਇਹਦੀ ਮੋਟਰ।
ਤੇ ਇੱਕ ਮੋਗਾ ਤੇ ਖਾਲ ਪੱਕਾ ਕਰਨਾ।
ਉਹ ਹੋ ਗਈ ਗੱਲ ਜੀ।
ਉਹ ਹੋ ਗਈ, ਮੋਟਰ ਤੇ ਹੋ ਗਈ।
ਬਸ ਇਹ ਤਿੰਨੇ ਕੰਮ।
ਇੱਕ ਜੀ ਮਾਰੇ ਥਾਣੇ 'ਚ ਫੋਨ ਕਰ ਦਿਓ, ਇਹ ਦਾਰੂ ਵੇਚਿਆ ਕਰੂਗਾ ਜੀ।
ਮੈਂ ਚੱਕਰੀ ਕੋਈ ਨਹੀਂ, ਜਿੰਨੀ ਮਰਜ਼ੀ ਵੇਚ ਲੈ। ਜੇ ਤੇਰੇ ਕੋਲੇ ਕੋਈ ਆ ਗਿਆ ਤੂੰ ਫੇਰ ਕਹੀ। ਪਹਿਲਾਂ ਤੂੰ ਮੇਰੇ ਨੂੰ ਕਿਹੜਾ ਵੋਟ ਪਾਉਣਾ ਸੀ, ਹੁਣ ਮੈਨੂੰ ਟਿਕਟ ਮਿਲੀ ਆ, ਮੈਨੂੰ ਵੋਟ ਪਾ।
ਦੀ ਸਾਬਣ ਹੋ ਗਿਆ, ਤੂੰ ਦਾਰੂ ਵੇਚਦਾ ਕਰ, ਇੱਕ ਸਨੇਚਰ ਵੇਚ ਲਿਆ ਕਰ, ਕੋਈ ਨਹੀਂ ਬੋਲਦਾ ਤੈਨੂੰ।
ਬਸ ਠੀਕ ਹੈ।
ਪੁਲਿਸ ਵਾਲੇ ਨੂੰ ਕਹਿ ਦੇ ਜੀ ਕੋਈ ਫੜਨਾ ਆਵੇ।
ਕੋਈ ਤੈਨੂੰ ਨਸ਼ਾ ਫੜਨ ਵਾਲਾ ਆਵੇ, ਮੈਨੂੰ ਦੱਸ ਦੀ।
ਬਸ।
ਆਰਾਮ ਨਾਲ ਰੱਜ ਕੇ ਵੇਚ, ਪਰ ਧਿਆਨ ਰੱਖ ਆਪਣਾ।
ਬਾਈ, ਤੁਸੀਂ ਵੀ ਵਰਕਰੋ, ਮਾੜਾ ਜਿਹਾ ਬੋਲਿਆ ਕਰੋ ਪਿੰਡ ਚ ਸਿਗਨੇਚਰ ਸਿਗਨੇਚਰਾਂ ਦੇ ਨਾਂ ਨਾਲ।
ਹਾਂ। ਉਹ ਕੁਝ ਨਹੀਂ ਕਰਨਾ ਮੇਰੇ ਹੁੰਦੇ। ਉਹ ਮੇਰੀ ਗੱਲ ਸੁਣ ਲਓ, ਮੈਂ ਤੁਹਾਨੂੰ ਇੱਕ ਹੋਰ ਅਰਜ਼ ਕਰਦਾ ਤਾਂ ਹੀ ਖੜਾ। ਓਏ ਨਸ਼ੇ ਤੇ ਨਾ ਲੱਗੋ ਵੀਰੋ, ਜਿਹੜਾ ਨਸ਼ਾ ਕਰਦਾ ਮੈਨੂੰ ਪੁੱਛੋ ਇਹਦਾ ਦਰਦ ਕੀ ਆ ਹੈ।
ਚਲੋ ਸਮਾਪਤੀ ਕਰੋ ਜੀ ਫਿਰ।
ਹਾਂ, ਉਹ ਨਹੀਂ ਵੀ ਉਹ ਮੈਨੂੰ ਉਹਨਾਂ ਚੀਜ਼ਾਂ ਬਾਰੇ ਪਤਾ ਨਹੀਂ, ਪਰ ਮੈਂ ਇੱਕ ਗੱਲ ਕਹਿਣਾ ਪੰਜਾਬ ਦੀ ਨੌਜਵਾਨੀ ਨੂੰ, ਚਿੱਟੇ ਤੋਂ, ਇਹਨਾਂ ਨਸ਼ਿਆਂ ਤੋਂ, ਅੱਜ ਕੈਪਸੂਲਾਂ ਤੋਂ, ਹੋਰ ਸਾਰਿਆਂ ਤੋਂ ਬਚਤ ਰੱਖੋ ਓਏ, ਨਾ ਖਾਓ।
ਇੱਕ
ਜੇ ਕਿਸੇ ਨੇ ਫੇਰ ਵੀ ਨਹੀਂ ਸਰਦਾ, ਮੇਰੇ ਕੋਲ ਆਓ, ਮੈਂ ਆਪੇ ਦੱਸੂਗਾ, ਦੱਸੂਗਾ ਕਿੱਥੋਂ ਮੈਂ
ਵੀ ਜੀਭ ਵਾਲੇ ਗੋਲੀਆਂ ਕਿੱਥੋਂ ਮਿਲਦੀਆਂ ਨੇ?
ਮਿਲਦੀਆਂ ਨੇ।
ਦੀ ਗੱਲ ਇਹ ਆ ਜੀ, ਸਰਦਾਰ ਭੱਠਲ ਸਿੰਘ ਦੁਆਰਾ ਚੱਕਿਆ ਗਿਆ ਇੱਕ ਇੱਕ ਕਦਮ ਤੁਹਾਡੇ ਵਿਕਾਸ ਲਈ, ਤੁਹਾਡੇ ਹਿੱਤਾਂ ਲਈ ਹੋਊਗਾ।
ਹਾਂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਤੇ
ਭੱਠਲ ਸਿੰਘ ਜਿੰਦਾਬਾਦ, ਜਿੰਦਾਬਾਦ, ਦੁੱਕੀ ਤਿੱਕੀ।
ਭੱਠਲ ਸਿੰਘ
ਚੱਕ ਦਿਆਂਗੇ ਚੱਲ ਦੇ ਬੇਟੇ।
ਹਾਂ, ਇੱਕ ਜੀ ਮੇਰੀ ਗੱਲ ਸੁਣੀ ਭੱਠਲ ਸਿੰਘ, ਮਹੱਲਾ ਕਲੀਨਿਕ ਜੀ ਜੀਭ ਵਾਲੀਆਂ ਗੋਲੀਆਂ ਦਾ ਇੰਤਜ਼ਾਮ ਕਰ ਦਿਓ।
ਉਹ ਮੈਂ ਚਿੰਤਾ ਕਿਉਂ ਕਰਦਾ ਹੈ, ਨਵਾ ਦੂੰਗਾ।
ਨਹੀਂ ਆਏ ਨਾ, ਹੁਣ ਵੋਟਾਂ ਆ ਰਹੀਆਂ,
ਆਪਣੇ ਇੱਥੇ ਦੁਕਾਨ ਆ ਮਾਨਸਾ, ਉੱਥੇ ਜਿੰਨੇ ਮਰਜ਼ੀ ਲਿਆ।
ਛੋਟੀ ਸਾਂਝੀ ਹੈ ਜੀ।
ਮਾਮਾ ਤੂੰ ਕੀ ਲੈਣਾ, ਇਹਨਾਂ ਗੱਲਾਂ 'ਚ ਨਾ ਪਿਆ ਕਰੋ।
ਠੀਕ ਹੈ ਜੀ। ਚਲੋ ਵੀ ਬੱਚੇ, ਆ ਬੱਚੇ ਬੈਠੇ ਆਪਣਾ ਦੇਸ਼ ਦਾ ਭਵਿੱਖ ਹੈ ਜੀ, ਤੁਹਾਨੂੰ ਲੱਡੂਆਂ ਦਾ ਪ੍ਰਬੰਧ ਸੀ ਆਉਂਦੇ।
ਆਹ ਲੱਡੂ ਦਾ ਪ੍ਰਬੰਧ ਥੋੜਾ ਕਰ ਬਣ ਗਿਆ।
ਇਹਨਾਂ ਨੂੰ ਭੱਲੇ ਵੀ ਖਵਾਓ, ਛੱਡੇ ਮਾਂ ਪਿਓ ਨੂੰ ਕਹੋ ਬੱਚੇ ਵੋਟਾਂ ਆਪਾਂ ਨੂੰ ਪਾਉਣੀਆਂ।
ਠੀਕ ਹੈ ਜੀ। ਫਿਰ ਸਾਰੇ ਖੜੇ ਹੋ ਕੇ, ਸਾਰੇ ਖੜੇ ਹੋ ਕੇ ਆਸ਼ੀਰਵਾਦ ਲੈ ਲਓ। ਆਜੋ
ਲੱਡੂ ਲੁੱਡੂ ਦਾ ਖਵਾ ਯਾਰ
ਹਾਂ ਜੀ,
ਉਹ ਖਲੋਣੇ ਯਾਰ, ਆ
ਇਹਨਾਂ ਨੂੰ।
ਆਉਂਦੇ ਆਉਂਦੇ।
ਮਾੜੇ ਨੇੜੇ ਆ, ਨੇੜੇ ਆ।
ਚੰਗਾ ਮਿੱਤਰੋ, ਖਾ ਪੀ ਲਿਆ ਕਰੋ।
ਸਾਰਿਆਂ ਨੂੰ ਆਸ਼ੀਰ- ਸਾਰਿਆਂ ਨੂੰ ਆਸ਼ੀਰਵਾਦ ਦੇ ਦਿਓ ਜੀ ਕਰਾਮ।
ਹਾਂ,
ਕਰੀਏ ਖਲਾ ਦੋ ਭਾਈ, ਖਲਾ ਦੋ।
ਨਾ ਕੁੜੀਆਂ ਕੰਨਿਆ ਕੰਨਿਆ ਨਹੀਂ ਲਾਉਂਦੇ ਜੀ, ਕੰਨਿਆ ਦੇ ਤਾਂ ਅਸੀਂ ਲਾਉਣੇ ਆ।
ਚਲੋ ਬਈ,
ਹੁਣ ਤਾਂ ਕੋਈ ਗੁੱਸਾ ਨਹੀਂ, ਜਾ ਕੱਢ ਲੈ ਢੋਲ ਵੇਚ ਲੈ।
ਬਸ ਕੋਈ ਗੁੱਸਾ ਨਹੀਂ ਆਣ, ਠੀਕ ਹੈ।
ਖੁੱਲੀ ਵੇਚ ਆਪਦੀ। ਚੰਗਾ ਜੀ,
ਚੰਗਾ ਜਸਵੰਤ, ਚੰਗਾ ਬੱਬੂ, ਚੰਗਾ।
ਠੀਕ ਹੈ ਜੀ, ਠੀਕ ਹੈ ਜੀ, ਠੀਕ ਹੈ, ਠੀਕ ਹੈ।
ਤੇ ਹੱਥ ਨੇ ਭਜਾ ਦਿਓ ਜੀ ਦੋ ਬੋਤਲਾਂ ਸਾਨੂੰ।
ਹਾਂ, ਗੱਲ ਹੀ ਕੋਈ ਨਹੀਂ।
ਦੋ ਬੋਤਲ ਡੱਬੇ ਭਜਾ ਦਿਓ ਪਿੰਡ ਚ, ਕਰ ਦਿਆਂਗੇ ਰੋਲ ਆਪਾਂ।
ਹਾਂ ਵਾਹ, ਠੀਕ ਆ, ਚੰਗਾ ਚੰਗਾ ਗੱਗੀ, ਪਾਇਓ ਵੋਟ।
ਹਾਂ, ਵੋਟਾਂ ਤੁਹਾਡੀਆਂ ਪੱਕੀਆਂ। ਚੱਲ ਚੰਗਾ, ਮੈਂ ਤਾਂ ਜਾਣਾ। ਉਹ ਚੰਗਾ ਵਕਤ ਹੈ, ਕਹਿੰਦਾ ਉਹ ਬੇਇੱਜ਼ਤੀ ਕਰਾ ਕੇ ਤੂੰ ਬੋਲਣ ਲੱਗ ਗਿਆ ਹੂੰ ਯਾਰ। ਓਏ ਬੇਇੱਜ਼ਤੀ ਨਹੀਂ, ਮੈਨੂੰ ਗਰਮੀ ਚੜੀ ਪਈ ਸੀ ਯਾਰ। ਗਰਮੀ ਤੈਨੂੰ ਕਿਹਾ ਸੀ ਵੀ ਆਪਾਂ ਗੱਲ ਕਰ ਲਾਂਗੇ ਅੱਡ ਹੋ ਕੇ।
ਤੂੰ ਨਸ਼ੇ ਵੇਚਣਾ ਸੀ, ਹੁਣ ਵੇਚੀ ਚੱਲ।
ਤੂੰ ਤਾਂ ਰੌਲਾ ਪਾਉਣ ਲੱਗ ਗਿਆ ਯਾਰ। ਹੁਣ ਤੇਰੇ ਸਾਰੇ ਕੰਮ ਹੋ ਜਾਣਗੇ, ਠੀਕ ਹੈ? ਹੁਣ ਪੁਲਿਸ ਤੇਰੇ ਬਾਰ ਮੂੰਹ ਦੇ ਵੀ ਲੰਘਦੀ ਹੈ ਪੁਲਿਸ ਤੇਰੀ।
ਤੂੰ ਜਵਾਕ ਤੂੰ ਜਵਾਕ ਲਾਉਣ ਦੀ ਨੌਕਰੀ ਦੀ ਗੱਲ ਕਰਦੇ ਹੁੰਦੇ ਆ, ਨਸ਼ੇ ਤਾਂ ਕਦੋਂ ਮਰਜ਼ੀ ਵੇਚ ਲਾ।
ਹਾਂ, ਹੋਰ ਉਹ ਮੈਂ ਤਾਂ ਨਸ਼ੇ ਵੀ ਨਹੀਂ ਵੀ ਯਾਰ ਕੰਮ ਦਾ ਕਰੇ, ਚੱਲ ਆਪਾਂ ਕੰਮ ਲੈਣਾ ਹੈ।
ਚੱਲ ਕੰਮ ਤੇ ਝੰਡਾ ਲਾ ਦੀ ਬਾਹਰ ਮੂਹਰੇ ਹੁਣ।
ਕੰਮ ਤੇਰੇ ਹੋਣਗੇ ਹੁਣ, ਹੁਣ ਕੰਮ ਹੋਣਗੇ। ਚੰਗਾ, ਮੈਂ ਚੱਲਿਆ। ਚੰਗਾ ਚੰਗਾ ਚੰਗਾ, ਝੰਡਾ ਲਾ ਦੀ ਫਿਰ ਆਪਣਾ ਲਾ ਦਿਆਂਗੇ। ਠੀਕ ਹੈ। ਚੱਲ ਕੰਜਰ ਨੇ ਬੇਇੱਜ਼ਤੀ ਕਰਾ ਕੇ ਰੱਖਤੀ ਮਾਰ ਤੇ ਦਾ ਯਾਰ।
ਹੋਰ ਯਾਰ।
ਉਹਦਾ ਮੰਤਰੀ ਚੰਗਾ ਆਪਣਾ ਚੁੱਪ ਕਰਕੇ ਖੜ ਗਿਆ ਯਾਰ।
ਭੈਣ ਦਾ ਯਾਰ ਚੁੰਬੜ ਗਿਆ ਸੀ ਉਹ ਦੇਸੀ ਜੱਟ ਜਿਹਾ।
ਉਹ ਚੁੰਬੜ ਗਿਆ ਜੀ। ਤੁਸੀਂ ਗੱਲਾਂ ਵੀ ਸਹੀ ਕਰਿਆ ਕਰੋ ਨਾ, ਨਸ਼ੇ ਨੁਸ਼ੇ ਨੂੰ ਲੈ ਕੇ ਕਿਸੇ ਗੱਲ 'ਚ ਹਮੀ ਨਾ ਭਰਿਆ ਕਰੋ।
ਉਹ ਮੈਂ ਕਦੋਂ ਭਰਦਾ, ਪੈਂਦੇ ਆ ਆਪ ਹੀ ਕਹਿੰਦੇ ਆ।
ਓਏ ਆਪਣੇ ਤਾਂ ਦੋ ਮੈਂ ਤਾਂ ਵਰਕਰ ਵੀ ਗਲਤੀ ਲੱਗਦੇ ਆ।
ਇਹ ਮੈਨੂੰ ਵੀ ਲੱਗਦਾ ਇਹ ਵੀ ਨਹੀਂ, ਪਰ ਹੁਣ ਆਪਾਂ ਕਿਹਤੇ ਯਕੀਨ ਕਰੀਏ ਕਿਹਤੇ।
ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਮਾੜੀ ਮੋਟੀ ਉਹ ਤੁਸੀਂ ਮੇਰੀ ਤਾਂ ਗੱਲ ਸੁਣੋ, ਤੁਸੀਂ ਹਸਪਤਾਲਾਂ ਨੂੰ ਲੈ ਕੇ, ਕੋਈ ਪਾਣੀ ਪੂਣੀ ਨੂੰ ਲੈ ਕੇ, ਕੋਈ ਸਕੂਲ ਨੂੰ ਲੈ ਕੇ ਗੱਲਾਂ ਕਰਿਆ ਕਰੋ। ਇਦੋਂ ਕਰਨਾ ਤਾਂ ਗਲਤ ਕੰਮ ਸਾਰਿਆਂ ਨੂੰ ਹੁੰਦਾ, ਪਰ ਗੱਲਾਂ ਸਾਹਮਣੇ ਨਾ ਕਰਿਆ ਕਰੋ।
ਚੰਗਾ ਬਸ ਠੀਕ, ਇਹਨੇ ਮਰਵਾਤੇ ਪੈਂਦੇ ਆ।
ਐਵੇਂ ਗੱਲਾਂ ਇਹ ਗਲਤ ਵਧੀਆ ਨਹੀਂ ਲੱਗਦੀਆਂ। ਹੁਣ ਮੇਰੀ ਗੱਲ ਸੁਣੋ, ਕੱਲ ਨੂੰ ਪੁਲਿਸ ਤਾਂ ਉਹਨੂੰ ਚੱਕੂਗੀ, ਉਹਨੂੰ ਪੱਕਾ ਚੱਕੂਗੀ
ਹੂੰ ਮੇਰੇ ਤਾਂ ਤੂੰ ਯਕੀਨ ਨਹੀਂ ਮੰਨਣਾ, ਮੇਰਾ ਦਿਲ ਆਇਆ ਵਜੇ ਵੀ ਹੁਣ ਲੱਪੜ ਮਾਰੂ, ਹੁਣ ਲੱਪੜ।
ਤੇ ਮਾਰਦੇ ਹੀ ਉਹ।
ਹਾਂ, ਮੈਂ ਅਣਕੜ ਜਾ ਸੀ ਜੱਟ ਜਾ ਇਹ ਯਾਰ ਨੇ ਮੇਰਾ ਵੀ ਤੇਰਾ ਹੁਣ ਕੀ ਕਰੀਏ।
ਚੱਲ ਅੱਗੇ ਤੋਂ ਮਾੜਾ ਜਿਹਾ ਦੇਖ ਕੇ ਬੋਲਿਓ ਮਾੜਾ ਜਿਹਾ, ਠੀਕ ਹੈ ਨਾ? ਅੱਜ ਤੋਂ ਬਾਅਦ ਇਹੋ ਜਿਹੀ ਗੱਲ ਨਹੀਂ ਕਰਨੀ। ਆਪਾਂ ਵੋਟਾਂ ਪੈ ਲੈਂਦੇ, ਆਪਾਂ ਚੁੱਪ ਕਰਕੇ ਸਾਈਡ ਤੇ ਹੋ ਜਾਂਗੇ ਸਾਰਿਆਂ ਦੇ।
ਮਾਂ ਮੇਰਾ ਬਹਿ ਗਿਆ ਓਏ, ਪਹਿਲਾਂ ਉਹਨਾਂ ਨੇ ਲਾਰੇ ਲਾਏ, ਫਿਰ ਦੂਜਿਆਂ ਲਾਏ, ਫਿਰ ਖੱਤੇ।
ਸਤਿ ਸ੍ਰੀ ਅਕਾਲ ਜੀ। ਕੀ ਡਰੀ ਜਾਂਦੇ ਹੋ?
ਆਪ ਹੀ ਬਹਿ ਜਾ। ਕਿਵੇਂ
ਕੀ ਹੋ ਗਿਆ ਜੀ? ਕਿਵੇਂ ਹੋ ਰਹੇ ਹੋ? ਕੱਪੜੇ ਚਿੱਟੇ ਪਾ ਲਓ, ਆਜੋ ਚੱਲੀਏ।
ਕਿੱਥੇ ਚੱਲੀਏ?
ਅੱਜ ਮੈਂ ਸਾਰਾ ਲਿਖਤਾ ਜੀ। ਅੱਜ ਮੈਂ ਆਖਿਆ ਆਹ ਪਿੰਡ ਜਾਵਾਂਗੇ, ਆਹ ਪਿੰਡ ਜਾਵਾਂਗੇ, ਆਹ ਪਿੰਡ ਜਾਵਾਂਗੇ, ਤੇ ਅੱਜ ਮੈਂ ਤੁਹਾਡੇ ਖਾਤਰ ਇੰਨੀ ਕੁ ਵਧੀਆ ਲਿਖ ਕੇ ਲਿਆਇਆ ਨਾ, ਆਪਣੀ ਤਾਂ ਸੀਟ ਪੱਕੀ ਐ।
ਪੱਕੀ ਕਿੱਥੇ ਭੈਣ ਦਾ? ਰਾਤ ਦਾ ਫੋਨ ਆਇਆ ਹਾਈ ਕਮਾਂਡ ਦਾ, ਕੱਲ ਤੂੰ ਹੈ ਹੀ ਨਹੀਂ ਸੀ ਇੱਥੇ।
ਹਾਂ।
ਦਿੱਲੀ ਤੋਂ ਦੇਤੀ ਟਿਕਟ, ਬੰਦਾ ਆਇਆ ਸਿੱਧਾ ਸੂਰਾ ਪੀਟ ਰਾਹੀਂ।
ਹਾਂ।
ਉਹਨੂੰ ਦੇਤੀ ਟਿਕਟ ਇੱਥੋਂ ਮਾਨਸਾ ਤੋਂ।
ਆਪਾਂ ਨੂੰ
ਕੱਟਤੀ। ਮੇਰੇ ਤਾਂ ਯਾਰ ਜਿਹੜੇ ਪੈਸੇ ਜੁੜੇ ਸੀ ਉਹ ਵੀ ਗਏ ਟੈਂਟ ਵਾਲੇ ਤੇ ਖਾ ਕੇ ਬੱਬੂ ਵਰਗੇ। ਮੈਂ ਤਾਂ ਉੱਤੇ ਦਾ ਭੱਜਿਆ ਫਿਰਦਾ, ਦੋ ਮਹੀਨੇ ਹੋ ਗਏ। ਹੁਣ ਕਹਿੰਦੇ ਉੱਤੋਂ ਭੇਜਿਆ ਹਾਈ ਕਮਾਂਡ ਨੇ।
ਮੇਰੀ ਤਨਖਾਹ ਜੀ?
ਆਹ ਤਨਖਾਹ ਦਾ ਮੇਰਾ ਟੁੱਟ ਗਿਆ, ਤੈਨੂੰ ਤੀਹ ਹਜ਼ਾਰ ਦੀ ਲੱਗੀ ਪਈ ਆ। ਹੁਣ ਕੀ ਕਰੀਏ?
ਪਹਿਲਾਂ ਤੀਹ ਹਜ਼ਾਰ ਦੀ ਪਹਿਲਾਂ ਛੱਡ ਗਿਆ ਜੀ ਇੱਕ।
ਮੈਨੂੰ ਤਾਂ ਮੇਰੀ ਬਹੂ ਮਾਰ ਦੂਗੀ। ਪਹਿਲਾਂ ਲੀਡਰਾਂ ਨਾਲ ਰਿਹਾ। ਪਰ ਵੱਜੀ ਜਾਣ ਦੇ ਫੋਨ, ਮੈਂ ਤਾਂ ਚੱਕਦਾ ਹੀ ਨਹੀਂ ਓਏ। ਉਹ ਪਿਆ ਫੋਨ ਵੀ ਨਹੀਂ ਧੜਕੇ ਦਾ ਉੱਧਰ ਸਿੱਟਿਆ, ਮੇਰਾ ਤਾਂ ਜੀ ਨਹੀਂ ਕਰਦਾ।
ਹੁਣ ਫਿਰ ਅੱਗੇ ਦਾ ਕੀ ਸੋਚਿਆ ਜੀ ਆਪਾਂ?
ਕੀ ਸੋਚਿਆ? ਪਹਿਲਾਂ ਤਾਂ ਮੈਂ ਰਿਹਾ ਇੱਕ ਜਿਹੜੀ ਦੂਜੀ ਪੱਗ ਵਾਲੇ ਨੇ, ਨੀਲੀ ਜੀ ਪੱਗ ਵਾਲੇ, ਉਹਨਾਂ ਨੇ ਨਹੀਂ ਦਿੱਤੀ ਟਿਕਟ। ਫਿਰ ਮੈਂ ਕਾਂਗਰਸ ਤੇ ਗਿਆ, ਉਹਨਾਂ ਨੇ ਨਹੀਂ ਟਿਕਟ ਦਿੱਤੀ। ਉਹਨਾਂ ਅਕਾਲੀ ਦਲ ਚ ਆਇਆ ਸੀ, ਇੱਥੇ ਆਮ ਆਮ ਆਬਾਦੀ ਚ ਇਹਨਾਂ ਨੇ ਵੀ ਨਹੀਂ ਦਿੱਤੀ। ਮਾਰਦੇ ਲੋਕੋ, ਜਬ ਮੈਂ ਤਾਂ ਬਰਬਾਦ ਹੋ ਗਿਆ ਯਾਰ। ਦਿੱਲੀ ਤੋਂ ਕਿਉਂ ਲਿਆਉਂਦੇ ਆ ਯਾਰ? ਕੋਈ ਪਾਰਟੀ ਛੱਡ ਕੇ ਉਹ ਆ ਜਾਂਦਾ, ਉਹ ਆ ਜਾਂਦਾ। ਸਾਡੇ ਵਰਕਰਾਂ ਦੀ ਕੋਈ ਕਦਰ ਹੀ ਨਹੀਂ ਜਿਹੜੇ ਜ਼ਮੀਨ ਤੇ ਤੁਰੇ ਫਿਰਦੇ ਆ। ਹੈਂ?
ਹੁਣ ਕੋ- ਕੋਈ ਹੱਲ ਹੈ ਨਹੀਂ?
ਕੋਈ ਹੱਲ ਨਹੀਂ ਭਰਾਵਾ।
ਜਸਵੰਤ ਵਰਗਿਆਂ ਨੂੰ ਕਹਿ ਕੇ ਫਿਰ ਆਪਣੇ ਰੁਪਈਆਂ ਦਾ ਹੱਲ ਤਾਂ ਕਰਾਓ ਜੀ।
ਹਾਂ, ਜਸਵੰਤ ਤੋਂ ਹੀ ਲੈ ਲਈ, ਉਹਨੇ ਰਖਾਇਆ ਸੀ ਤੈਨੂੰ। ਅੱਜ ਤੋਂ ਬਾਅਦ ਨਾ ਆਈ ਕਾਕਾ, ਚੰਗਾ? ਮੈਂ ਤਾਂ ਆਪਣੀਆਂ ਦੋ ਗਾਈਆਂ ਨੇ, ਧਾਰ ਧੂਰ ਕੱਢ ਕੇ ਦੁੱਧ ਪਾ ਕੇ ਟਾਈਮ ਜੱਟ ਪਾ ਲੂੰਗਾ। ਆਪਦਾ ਨੌਕਰੀ
ਮੈਨੂੰ ਤਾਂ ਮਹੀਨੇ ਦਾ ਦੇ ਕੇ ਤੋਰੋ ਜੀ।
ਕਿੱਥੋਂ ਦੇ ਦਾਂ? ਮੇਰੇ ਤਾਂ ਜੋੜੇ ਵੀ ਵਿਕ ਗਏ, ਚੱਪਲਾਂ ਚ ਆ ਗਿਆ, ਤੈਨੂੰ ਕਿੱਥੋਂ ਦੇ ਦਾਂ? ਭਾਜਾ ਆਪਦਾ, ਜਾ ਭਾਜਾ। ਮੇਰੇ ਤਾਂ ਅੱਗੇ ਉਹ ਹੋ ਰਿਹਾ, ਮੈਂ ਤਾਂ ਕੰਧ ਨਾਲ ਲੱਗੀ।
ਹੋਰ ਮੰਤਰੀ ਸਾਹਿਬ ਜੀ?
ਉਹ ਕਿਹੜਾ ਮੰਤਰੀ ਆ ਹੁਣ ਮੈਂ?
ਓਏ ਅੰਦਰ ਨਹੀਂ ਮੈਂ ਸੋਫੇ 'ਚ।
ਸੋਫੇ ਸੂਫੇ ਸਭ ਵਿਕ ਗਏ, ਮਰੀ ਜਾਨਾ।
ਉਹ ਮੇਰੀ ਗੱਲ ਸੁਣੋ, ਉਹਦੇ ਨਾਲ ਪਰ ਰੁਪਈਏ ਜਿਹੇ ਟੈਂਟ ਵਾਲੇ ਦੇ ਤੀਹ ਹਜ਼ਾਰ ਦੇਤਾ ਸੀ, ਵੀਹ ਹਜ਼ਾਰ ਰਹਿ ਗਿਆ, ਦਿਓ ਫਿਰ ਮੈਨੂੰ।
ਉਹ ਬਸ ਰਹਿਣ ਦੋ ਤੁਸੀਂ, ਤੂੰ ਤੇ ਜਸਵੰਤ ਭੈਣ ਦਾ ਦਸ ਲੱਖ ਰੁਪਇਆ ਖਾ ਕੇ ਮੇਰਾ ਟਿਕਟ ਮਿਲੀ ਨਹੀਂ ਹਜੇ।
ਉਹ ਟਿਕਟ ਮਿਲੀ ਨਹੀਂ ਜੀ, ਫਿਰ ਸਾਡੇ ਤਾਂ ਰੁਪਈਏ ਦਿਓ, ਉਸ ਟਿਕਟ ਵਾਲਾ ਸਾਨੂੰ ਕਿਹੜੀ ਜਾਂਦਾ।
ਆਹ ਤਾਂ ਦੇ ਦੋ ਫੰਡ ਫੁੰਡ ਜਿਹੜਾ ਪਾਰਟੀ ਦਾ ਆਊਗਾ, ਵੋਟਾਂ ਵਾਲਿਆਂ ਤੋਂ ਲੈ ਕੇ ਲੂ ਕੇ। ਉਹਨਾਂ ਨੇ ਤਾਂ ਦਿੱਲੀ ਤੋਂ ਲਿਆਂਦਾ ਆਪਦਾ ਬੰਦਾ ਕੋਈ, ਉਹਨੂੰ ਭੈਣ ਜੋ ਉਹਨੂੰ ਰਗੜਦੇ ਹੋ।
ਜਿੱਤੇ ਜਿੱਤੇ ਨਾ।
ਅਸੀਂ ਤਾਂ ਯੂੰ ਪਿੰਡ 'ਚ ਵਿਰੋਧ ਕਰ ਲਿਆ, ਫਿਰ ਤੁਹਾਡੇ ਮਗਰ ਫਿਰਦੇ ਰਹੇ, ਸਾਡੇ ਬੱਲੇ ਤਾਂ ਕੁਝ ਵੀ ਨਹੀਂ ਆਇਆ।
ਇਹਨਾਂ ਨੂੰ ਨਾ ਪਾਏ ਬਸ ਵੋਟ, ਹੋਰ ਕਿਸੇ ਨੂੰ ਪਾ ਦਿਓ।
ਅਸੀਂ ਤਾਂ ਕਿਸੇ ਦੀ ਇਹੋ ਜਿਹੀ ਕੰਮ ਦੇ ਕੋਈ ਤੇਲ ਫੂਕੀ ਗਏ ਤੁਹਾਡੇ ਮਗਰ।
ਉਹ ਓਏ ਮੈਂ ਨਹੀਂ ਫੂਕੀ ਗਿਆ, ਕਹਿ ਕੇ ਭੇਜਿਆ ਸੀ ਵੀ ਵਰਕਰਾਂ ਨੂੰ ਦੇਵਾਂਗੇ।
ਕਿਹੜੇ ਵਰਕਰ ਜੀ? ਤੁਹਾਡੇ ਪੱਲੇ ਤਾਂ ਨਹੀਂ ਨਹੀਂ ਸੀ ਕੁਝ, ਮੈਂ ਪਹਿਲੀ ਜਸਵੰਤ ਨੂੰ ਦੱਸਦਾ ਸੀਗਾ।
ਉਹ ਯਾਰ ਉਹ ਤਾਂ ਕਹਿਣਾ ਸੀ, ਮੈਂ ਤਾਂ ਸੁਣਿਆ ਸੀ, ਕਹਿੰਦਾ ਵੀ ਵਰਕਰਾਂ ਨੂੰ ਟਿਕਟ ਦੇਵਾਂਗੇ। ਮੈਂ ਕਿਹਾ ਲੈ ਮੈਂ ਸਭ ਤੋਂ ਪੁਰਾਣਾ ਵਰਕਰ ਤਾਂ ਮੈਂ ਆ, ਜਦੋਂ ਪਾਰਟੀ ਖੜੀ ਤਾਂ ਮੈਂ ਕਰਵਾਈ ਆ।
ਮੈਂ ਤੁਹਾਡੇ ਮਗਰ ਲੱਗ ਕੇ ਜੀ ਮੇਰੇ ਮੁੰਡੇ ਨੂੰ ਛੇਵੀਂ ਚੋਂ ਹਟਾ ਲਿਆ ਜੀ, ਮੈਂ ਕਿਹਾ ਪੁਲਿਸ ਚ ਲਵਾਵਾਂਗੇ।
ਉਹ ਬਹਿ ਜਾ ਓਏ, ਛੇਵੀਂ ਚ ਗਏ ਪੁਲਿਸ ਚ ਲੱਗਦੇ ਹੁੰਦੇ ਆ।
ਉਹ ਮਹਾ ਜੀ ਫਿਰ ਜਾਲੀ ਬਣਾ ਦੇ ਸਰਟੀਫਿਕੇਟ ਦਸਵੀਂ ਦਾ ਜੀ।
ਵਾਹ, ਬਣਾ ਤਾ ਜਾਲੀ, ਮੈਂ ਤਾਂ ਬਹੂ ਵੀ ਰੁੱਸ ਕੇ ਭੱਜ ਗਈ। ਮੈਂ ਤਾਂ ਯਾਰ
ਹੁਣ ਸਾਡੇ ਰੁੱਸ ਕੇ ਭੱਜਣੀਆਂ ਜੀ, ਇਸ ਤਾਂ ਮਹੀਨਾ ਘਰੀ ਨਹੀਂ ਬੜੇ ਜੀ, ਤੁਹਾਡੇ ਮਗਰ ਫਿਰਦੇ ਰਹੇ।
ਉਹ ਫਿਰ
ਮੰਤਰੀ ਸਾਹਿਬ
ਆ ਗਏ।
ਆ
ਘਰੀ ਆਓ।
ਹਾਂ ਕਰੀ।
ਕਰੀਆਂ।
ਉਹ ਮੇਰੇ ਮਗਰ ਪੁਲਿਸ ਪੈ ਗਈ।
ਫਿਰ ਮੈਂ ਕੀ ਕਰਾਂ?
ਮੈਂ ਤਾਂ ਪੁੱਠਾ ਬੋਲਿਆ ਗਿਆ ਬਈ ਮੈਂ ਆਪਣਾ ਹੈਗਾ ਮੰਤਰੀ।
ਪੁਲਿਸ ਵਾਲਿਆਂ ਨੂੰ ਪੁੱਠਾ ਬੋਲਦੇ ਹੁੰਦੇ ਆ।
ਹੋਰ
ਫਿਰ ਕਰਨਗੇ ਚਿੱਤਰ ਲਾਲ ਤੇਰੇ ਹੁਣ।
ਬਾਗ ਜਾ।
ਫਿਰ ਹੁਣ ਕਰੋ ਹੱਲ ਕੋਈ।
ਮੇਰੇ ਤਾਂ ਟਿਕਟ ਕੱਟੀ ਗਈ।
ਇਹਦੇ ਕੋਈ ਪਾਵਰ ਨਹੀਂ ਰਹੀ ਬਈ, ਆਪਦਾ ਇੰਤਜ਼ਾਮ ਆਪ।
ਸਾਰੀਆਂ ਖੋਲੀਆਂ ਪਾਰਟੀ ਨੇ ਕੱਢਤਾ ਮੈਨੂੰ ਤਾਂ।
ਉਹ ਮੈਂ ਯਾਰ ਉਹੀ ਬੋਲ ਪਿਆ ਪੁੱਠਾ, ਮੈਂ ਤਾਂ ਮਹਾ ਮੰਤਰੀ ਘਰੋਂ ਆਪਦਾ ਹੈ।
ਤੂੰ ਐਂ ਕਰ, ਤੂੰ ਰਿਸ਼ਤੇਦਾਰੀ ਚ ਲੁਕ ਜਾ, ਜਾ ਕੇ ਭੱਜ ਜਾ।
ਭਾਜਾ ਭੈਣ ਦਾ ਕੁੱਟ ਬਾਲੀ ਭੈੜੀ ਆ ਪੁਲਿਸ ਦੀ ਕੁੱਟ, ਸਾਥੋਂ ਨਹੀਂ ਛੜਾਇਆ ਜਾਂਦਾ।
ਪਹਿਲਾਂ ਪੋ
ਤੇ ਮੈਂ ਉੱਤੇ ਗਾਲਾਂ ਕੱਢਦਾ ਸੀ, ਹੁਣ ਕੱਢ ਰਿਹਾ ਗਾਲਾਂ ਮੇਰੇ ਸਾਰੇ।
ਫਿਰ ਤੂੰ ਤਾਂ ਕ- ਕਰਾਤਾ ਕੰਮ।
ਮੈਂ ਵੋਟਾਂ ਲੈਣੀਆਂ ਤੇ ਇੱਥੋਂ ਆ ਕਰਾ ਤਾਂ ਮਰੂ ਮੇਰੇ ਸਾਲ ਦੇ ਉੱਤੇ ਬੜਾ ਚੁੰਬੜ ਚੁੰਬੜ ਪੈਂਦਾ ਸੀ।
ਉਹਦੇ ਤਾਂ ਤੂੰ ਵੀ ਉਹ ਕਰਦਾ ਸੀ, ਮੈਂ ਆਹ ਕਰ ਦੂੰ, ਵਾਹ ਕਰ ਦੂੰ, ਕਰਤਾ।
ਹੁਣ ਨਾ ਮੇਰੇ ਨੇੜੇ ਆ, ਮੈਂ ਤਾਂ ਗਾਵਣਾ ਮਾਰੂ।
ਹਾਂ, ਲੈ ਹੁਣ ਮੇਰਾ ਕੰਮ ਕਰ ਪੂਰਾ।
ਕੋਈ ਕੰਮ ਨਹੀਂ ਉਹਦੇ ਤੁਸੀਂ ਵੀ
ਤੂੰ ਮੇਰੀ
ਕੰਮ ਨਹੀਂ।
ਲੋਕ ਆ ਉਦੋਂ।
ਗੱਲ ਸੁਣ ਸਹੀ, ਪੰਜ ਸਾਲ ਖੜ ਜਾ, ਇਦੋਂ ਬਾਅਦ ਦੁਬਾਰੇ ਚੋਣ ਲੜਾਂਗੇ, ਫਿਰ ਕੰਮ ਹੋਣਗੇ।
ਹਾਂ,
ਉਹ ਬਹਿ ਜਾ ਓਏ, ਤੂੰ ਵੀ ਮਾਰੀ ਜਾਂਦਾ। ਕਰਾ ਮੇਰਾ ਕੰਮ, ਉਹ ਤਾਂ ਕਹਿੰਦਾ ਸੀ ਮੈਂ ਕਰਾਉ, ਮੈਂ ਇਹ ਨਾ ਕਰਾ ਦੇ।
ਕਰਾ ਦਾ ਤੇਰਾ ਕੰਮ ਹੁਣ ਭਰ ਭਜਨ ਉਹੀ ਆ, ਚਿਤਰੀ ਚਿੱਤਰ ਕੁੱਟੂ ਤੇਰੇ।
ਹਾਂ।
ਅਹ
ਹਰਭਜਨ ਜੀ ਕਿਸੇ ਦੀ ਗੱਲ ਨਹੀਂ ਸੁਣਦਾ ਹੁਣ।
ਇਹਦੇ ਮਲਾਊਆ ਵੱਡਾ ਸਿਆਣਾ ਮੈਨੂੰ ਬੋਲਦਾ ਸੀ ਪੁੱਠਾ।
ਚੱਲ ਫਿਰ ਮੈਨੂੰ ਤੀਹ ਹਜ਼ਾਰ ਰੁਪਏ ਤਾਂ ਦਿਓ ਜੀ, ਮੈਂ ਜਾਵਾਂ ਫਿਰ ਪਰੇ, ਮੈਂ ਲੇਟ ਹੋਈ ਜਾਂਦਾ।
ਮੇਰੇ ਕੋਲੇ ਤਾਂ ਪੰਜ ਰੁਪਏ ਨਹੀਂ ਜਰਦੇ ਸੀ ਪੁੜੀ ਲਿਆਉਣ ਨੂੰ।
ਨੇ ਗਾਈਆਂ ਦਾ ਕੰਮ ਕਰ ਲਿਆ।
ਆ ਦੋ ਗਾਈਆਂ ਰੱਖੀਆਂ ਨੇ ਦੁੱਧ ਪਾਉਣ ਨੂੰ।
ਇੱਕ ਮੈਂ ਇੱਕ ਮੈਂ ਖੋਲ ਕੇ ਲੈ ਜਾਣਾ, ਰੁਪਏ ਦੇ ਦੂੰ ਜੀ ਟੈਂਟ ਵਾਲੇ ਦੇ।
ਉਹ ਵਗ ਜਾ ਭਰਾ।
ਕੋਈ ਗੱਲ ਨਹੀਂ ਜੀ, ਬੜੇ ਪਿੰਡ ਤੁਹਾਨੂੰ ਮੈਂ ਦੱਸੂ।
ਮੈਂ ਤੁਹਾਡੇ ਪਿੰਡ ਟੀਟੇ ਲੈਣ ਆਉਣੀ ਆ।